ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆਂ ਬਾਈ ਸਭ ਠੀਕ ਠਾਕ ਹੋਏਂਗੇ। ਚੱਲੇ ਆਂ ਬਾਈ ਆਪਾਂ ਅੱਜ ਆਪਣੀ ਜੀਰੀ ਵੱਢਣ, PR 126। ਦੂਈ ਮਸ਼ੀਨ ਗਈ ਆਪਣੀ ਲੰਬੜਦਾਰ ਪਰ, ਰਾਣੇ ਪਾ। ਇਹ ਬੰਦਾ ਆਇਆ ਆਪਣੇ ਪਰ ਨਵਾਂ, ਹਰਮਨ ਸਿੰਘ। ਹੋਰ ਹਰਮਨ?
ਐਨ ਵਧੀਆ, ਤੁਸੀਂ ਦੱਸੋ?
ਵਧੀਆ।
ਐਨ ਵਧੀਆ ਜੀ।
ਦੇਖਦੇ ਆਂ ਬਾਈ ਕਿਸ ਤਰ੍ਹਾਂ ਚਲਾ ਕੰਮ, ਟਰਾਲੀ ਇੱਕ ਭਰਾਂ ਕਿ ਦੋ ਭਰਾਂ। ਠੀਕ ਹੈ ਬਾਈ, ਮਿਲਾਂ ਖੇਤ ਚੱਲ ਕੇ, ਬਣੇ ਰਹੋ ਅੱਜ ਕੀ ਵੀਡੀਓ ਗੈਲ ਆਪਣੀ ਗੈਲ। PR 126 variety ਹੈ ਜੀ ਆਪਣੀ ਇਹ। ਤਕਰੀਬਨ ਆਪਣੇ 1509 ਵੱਢੀ ਗਈ ਆਪਣੀ, ਥੋੜੀ ਜਿਹੀ ਰਹਿ ਗਈ ਤੂੜਾਂ ਵਾਲੀ, 4 ਕੁ ਕਿੱਲੇ। ਬਾਕੀ ਬਾਈ ਸਾਰੀ ਆਪਣੇ PR 126 ਹੈ। ਇੱਕ ਖੇਤ ਹੈ 9 ਕੁ ਕਿੱਲੇ ਹੈ ਆਪਣੇ ਪਾ PR 124 ਕੇ, ਉਹ ਖੇਤ ਥੋੜਾ ਡੂੰਘਾ ਹੈ, ਉੱਥੇ ਵੱਧ ਟਾਈਮ ਵਾਲੀ ਲਾਈ ਵੀ ਆਪਾਂ ਨੇ। ਬਾਕੀ ਬਾਈ ਜਿਹੜੇ ਛੋਟੇ ਪੇਡਿਆਂ ਵਾਲਾ ਨੁਕਸਾਨ ਹੈਗਾ ਹੈ, ਆਹ ਦੇਖੋ। ਇਸੀ ਕਰਕੇ ਬਾਈ ਐਤਕੀ ਜੀਰੀਆਂ ਕੇ ਝਾੜ ਘਟੇ ਹੈ। ਹਰੇਕ ਬੰਦੇ ਦਾ ਮਤਲਬ ਇਹੀ ਹੋਇਆ ਵੀ ਜੀਰੀਆਂ ਦੇਖਣੇ ਮੈਂ ਵਧੀਆ ਬਾਹਰ ਤੇ ਝਾੜ ਘੱਟ ਹੈ। ਚਲੋ ਬਾਈ, ਜੋ ਦਾਤੇ ਨੇ ਦੇ ਦਿੱਤਾ ਸਿਰ ਮੱਥਾ ਹੈ। ਵਿੱਚ ਜਿਹਨੇ ਮੇਰੇ ਵੀਰਾਂ ਦਾ ਜਮੀ ਖਰਾਬ ਹੋ ਗਈਆਂ ਫਸਲਾਂ, ਪਾਣੀ ਨੇ ਜਮੀ ਨੁਕਸਾਨ ਕਰਤਿਆ, ਨਾ ਘਰ ਬਾਰ ਰਹੇ, ਹੈਨਾ, ਕੁਛ ਵੀ ਨਹੀਂ ਬਚਿਆ। ਉਹ ਵੀ ਵਿਚਾਰੇ ਆਪਣਾ ਟਾਈਮ ਕੱਟੇਂਗੇ ਹੀ। ਠੀਕ ਹੈ ਬਾਈ, ਚੱਲ ਗਿਆ ਕੰਮ। ਲਾਵਾਂ ਆਪਾਂ ਟਰੈਕਟਰ ਉਹਨਾਂ ਖੇਤ ਮਾ, ਟਰੈਕਟਰ ਖੜਿਆ ਬਾਹਰ ਆਪਣਾ ਰਸਤੇ ਪਰ। ਬਾਕੀ ਬਾਈ ਗੰਨਾ ਹੈਗਾ, ਸਿਆਲ ਲੰਘ ਜਾਏਗਾ ਗੰਨੇ ਗੈਲ। ਤਾਂ ਹੀ ਕਹਿੰਦੇ ਆ ਵੀ ਬਦਲਵੀਂ ਫਸਲਾਂ ਬਾਈ ਕਰੀ ਜਾਇਆ ਕਰੋ ਥੋੜੀ ਬਹੁਤੀਆਂ। ਕਦੇ ਕੋਈ ਫਸਲ ਆ ਗਈ, ਕਦੇ ਕੋਈ ਆ ਗਈ, ਮੱਕੀ ਹੋ ਗਈ, ਕੋਈ ਸਰੋਂ ਹੋ ਗਈ, ਤੋਰੀਆ ਹੋ ਗਿਆ, ਕੋਈ ਆਲੂ ਹੋ ਗਏ, ਕੋਈ ਗੰਨਾ ਹੋ ਗਿਆ, ਪਿਆਜ਼ ਹੋ ਗਏ। ਜਿੰਨੀ ਕੁ ਮਤਲਬ ਬੰਦਾ ਕਰ ਸਕਾ ਫਸਲਾਂ ਕਰਨੀਆਂ ਚਾਹੀਦੀਆਂ। ਬੰਦੇ ਦਾ ਸਰਕਲ ਜਿਹਾ ਘੁੰਮੀ ਜਹਾ। ਇਸ ਖੇਤ ਮਾ ਆਪਾਂ ਨੇ ਸਰੋਂ ਬੀਜੀ ਹੈ ਇੱਧਰ 1509 ਤੀ। ਇਹ ਆਪਣਾ ਗੰਨਾ ਖੜਿਆ ਇੱਧਰ, 13235 ਵੈਰਾਈਟੀ ਹੈ ਜਿਹੜੀ, ਉਹ ਗੰਨਾ ਪਾਣੀ ਲਾਣਾ ਬਸ ਗੰਨੇ ਨੂੰ। ਉੱਧਰ ਜੀਰੀ ਮਾ ਚੱਲ ਰਿਹਾ ਤਾ ਪਾਣੀ, ਇੱਕ ਅੱਧੇ ਦਿਨ ਮਾ ਕਰੇਂਗੇ ਚੱਲਦਾ ਗੰਨੇ ਮਾ ਵੀ।
ਲਾ ਦੇ ਚੁਫੇਰੇ ਦਾ ਗੇੜਾ, ਚੱਲ ਰਿਹਾ ਕੰਮ। ਕਰਤਾਰ ਆਪਣੀ ਉਹ ਹੈ, ਦੇਖਾਂ ਜੇ ਖਿੱਚੀ ਫੋਨ ਨੇ। ਨਹੀਂ ਬਾਈ, ਚੱਕਰ ਪੈ ਗਿਆ। ਨਿਕਲ ਗਏ ਬਾਈ ਦਾਣੇ। ਬਹੁਤ ਮਿਹਨਤ ਲਗਾ ਬਾਈ ਇਹ ਦਾਣੇ ਬਣਾਣੇ ਵਾਸਤੇ। ਇਹ ਬੜੀ ਬੜੀ ਟਰਾਲੀਆਂ ਭਰ ਭਰ ਕੇ ਜਾਂਦੀ ਹੈ, ਸੋਹਣੀ ਲਗਾ ਹੈ। ਬਹੁਤ ਡੋਬੇ ਸੋਕੇ, ਬਹੁਤ ਉਤਰਾਅ ਚੜਾਅ ਆ ਕੇ ਫਿਰ ਇਹ ਅਨਾਜ ਪੈਦਾ ਹੋਆ ਬਾਈ। ਇੱਕ ਜ਼ਿਮੀਂਦਾਰ ਨੂੰ, ਕਿਸਾਨ ਨੂੰ ਪਤਾ, ਉਹਦੇ ਪਰਿਵਾਰ ਨੂੰ ਪਤਾ, ਜਿਹੀ ਜਨਾਨੀਆਂ ਚੁੱਲ੍ਹਿਆਂ ਪਰ ਤਪਾਂ ਐ, ਉਹਨਾਂ ਨੂੰ ਪਤਾ ਬਾਈ, ਨਿਆਣਿਆਂ ਨੂੰ, ਸਿਆਣਿਆਂ ਨੂੰ ਕਹਿਣਾ ਹੈ ਨਾ ਵੀ ਇਹ ਅਨਾਜ ਬਣਾ ਕਿਸ ਤਰ੍ਹਾਂ ਹੈ। ਦੂਆ ਬੰਦਾ ਤਾਂ ਬਾਈ ਗੱਲਾਂ ਕਰ ਲਏ ਆ, ਹੈ ਨਾ। ਪੂਰੇ ਪਰਿਵਾਰ ਕੀ ਤਪੱਸਿਆ ਹੋਆ ਬਾਈ ਇਹ ਅਨਾਜ ਬਣਾਣੇ ਮਾ। ਨਹੀਂ ਹੈ ਬਾਈ, ਦੇਖੋ ਛੋਟੇ ਭੇਡਿਆਂ ਮਾ ਜਿਹੜਾ ਖੇਤ ਖਰਾਬ ਹੋਇਆ ਵਾ। PR 126 ਹੈ, ਜਿਸ ਤਰ੍ਹਾਂ ਬੰਦੇ ਕਹਿੰਦੇ ਆ ਵੀ 26 ਮਾ ਨਹੀਂ ਹੈ ਬਿਮਾਰੀ ਬਈ, ਕਿਸੇ ਕਿਸੇ ਖੇਤ ਮਾ, ਸਾਰੇ ਬੀਜਾਂ ਮਾ ਹੀ ਹੈ, ਜਾਣੀ ਕਿਤੇ ਘੱਟ ਹੈ, ਕਿਤੇ ਵੱਧ ਹੈ। ਇੱਧਰ 2 ਕਿੱਲੇ ਮਤਲਬ ਜਮੀ ਇਹਨਾਂ ਮਾ ਲਾ ਲਿਓ ਆਪਾਂ 30%, 40% ਵੀ ਕਹਿ ਸਕਾਂ, 50% ਵੀ ਕਹਿ ਸਕਾਂ ਵੀ ਨੁਕਸਾਨ ਹੈ। ਇਹ ਦੇਖੋ। ਛੋਟੇ ਭੇਡਾਂ, ਇਨ ਚੀਜ਼ਾਂ ਕਰਕੇ ਬਾਈ ਝਾੜ ਘਟਿਆ। ਬਾਹਰ ਤੇ ਦੇਖ ਕੇ ਬੰਦਾ ਕਹਿ ਦੇ ਵੀ ਫਸਲ ਬਹੁਤ ਕਮ ਗਈ ਹੈ। ਇਹ ਦੇਖੋ। ਇਹ ਜਿਹੜੇ ਖੇਤ ਮਤਲਬ ਠੀਕ ਹੈ, ਫਿਰ ਉਸ ਖੇਤ ਕਾ ਵੀ ਝਾੜ ਖਿੱਚ ਲੈ ਜਾ ਜੀਰੀ ਦੇ। ਇਹ ਇਸ ਤਰ੍ਹਾਂ 3 ਕਿੱਲੇ ਹੈ ਲੰਬੇ, 3 ਕਿੱਲੇ ਮਾ 2 ਕਿੱਲੇ ਮਾ ਤਾਂ ਬਹੁਤ ਜ਼ਿਆਦਾ ਨੁਕਸਾਨ ਥਾ। ਇਹ ਦੇਖ। ਹਰ PR 126 variety ਹੈ, ਉਹ ਦੇਖੋ। ਜਦ ਵਿੱਚ ਵੜਾਂ ਨਾ ਖੇਤ ਕੇ ਆਪਾਂ, ਫਿਰ ਪਤਾ ਲਗਾ, ਬਾਹਰ ਤੇ ਦੇਖ ਕੇ ਖੇਤ ਲਗਾ ਬੜਾ ਸੋਹਣਾ। ਇਨ ਚੀਜ਼ਾਂ ਕਰਕੇ ਦਾਣੇ ਘਟੇ ਹੈ ਐਤਕੀ। ਚਲੋ, ਜੋ ਹੋ ਜਾਏਗਾ ਸੋ ਸਹੀ। ਲੈ ਵੀ ਫੋਰਮੈਨ ਗਿਆ ਆਪਣਾ ਰੋਟੀ ਖਾਣ, ਆਪਾਂ ਲਾਵਾਂਗੇ ਦੋ ਕੁ ਗੇੜੇ ਇਹਨੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਠੀਕ ਠਾਕ ਹੈ, ਵਧੀਆ। ਠੀਕ ਹੈ ਬਾਈ। ਭੰਗੂ ਸਾਹਿਬ ਚਲਾ ਰਹੇ ਬਾਈ ਮਸ਼ੀਨ ਆਪ।
ਚਲਾਣੀ ਚਾਹੀਦੀ ਹੈ ਮਾੜੀ ਮੋਟੀ।
ਸਹੀ ਬਾਤ ਹੈ, ਕਿਤੇ ਰਾਤ ਲਾਣੀ ਪੈ ਜਾ। ਭੁੱਲਦੇ ਨਹੀਂ ਹੈਗੇ।
ਪਹਿਲਾਂ ਬਹੁਤ ਚਲਾਏ ਕਰੇ ਤੇ ਚਾਅ ਹੋਈ।
ਇਹ ਮਜਬੂਰੀਆਂ ਹੋ ਗਈਆਂ। ਦੋ ਟਰਾਲੇ ਭਰੇਂਗੇ ਬਾਈ ਬੜੇ, ਇੱਕ ਭਰਨੇ ਵਾਲਾ। ਬੰਦੇ ਗਏ ਆ ਰੋਟੀ ਖਾਣ।
ਲੈ ਵੀ ਟਰਾਲੀ ਲੱਗ ਗਈ ਨੇੜੇ, ਪੈ ਜਾਏਂਗੇ ਹਜੇ ਮਾ ਦੋ ਟੈਂਕਾਂ ਦੇ ਉੱਪਰੇ ਪੈ ਜਾਏਗਾ ਮਾਲ, ਤਿੰਨ ਵੀ ਪੈ ਸਕਦੇ ਆ। ਐਂ ਟੁੱਚੀ ਟੁੱਚੀ ਲਾ ਕੇ ਟਰਾਲੀ ਆ ਗਈ ਆਪਣੀ ਦੂਈ ਵੀ। ਇਹ ਆਵਾਜ਼ ਟਰੈਕਟਰ ਕੀ ਹੈ।
12 ਬੜਕਾਂ।
ਇਹ ਉਹੀ ਬੜਕਾਂ ਦਾ ਚੁੱਭਾ। ਹਾਂ।
ਨਹੀਂ ਤਾਂ ਚੁੱਭ ਰਹੇ ਹੱਡੇ ਟਰਾਲੇ।
ਚੱਲ ਰਿਹਾ ਜੀ ਕੰਮ, ਦਾਤੇ ਕਿਰਪਾ ਗੱਲ। ਇੱਕ ਟੈਂਕ ਤੇ ਮੈਂ ਭਰੀ ਵੀ ਮੈਂ ਪੈ ਜਾ, ਜਾਂ ਕਹਿੰਦੇ ਭਰ ਗਈ, ਫਿਰ ਵੀ ਇੱਕ ਟੈਂਕ ਪੈ ਜਾ। ਲਾਈ ਬਾਈ ਦੂਈ ਟਰਾਲੀ, ਵੱਡੀ ਭਰ ਗਈ ਉਹ ਨੀਲੀ ਵਾਲੀ। 5, 5.5 ਕਿੱਲੇ ਮੈਂ ਭਰ ਜੇ ਕਰੇ ਦੀ ਅੱਗੇ ਉਹ, ਐਤਕੀ ਉਹ 7 ਕਿੱਲੇ ਦੇ ਕਰੀਬ ਭਰੀ ਹੈ ਜਾ ਕੇ, ਸੱਤਾਂ ਦੇ ਬਾਹਰੇ ਚਲੇ ਗਿਆ ਕੰਮ। ਰਹਿਮਤ ਵੀ ਆ ਗਿਆ ਆਪਣਾ। ਹੈਂ, ਚਾਹ ਪੀ ਲਈ? ਚਾਹ ਕਿੱਥੇ ਆ ਚਾਹ? ਸੋਨੀ ਤਾਊ ਬਾ। ਹੋਰ ਬੇਲਾ, ਮਸ਼ੀਨ ਕੌਣ ਚਲਾ ਰਿਹਾ? ਬੇਲਾ ਤਾਊ ਚਲਾ ਰਿਹਾ। ਕਿੱਥੇ ਚੱਲ ਰਹੀ ਹੈ ਮਸ਼ੀਨ? ਅੱਛਾ। ਬੱਦਲ ਜਾ ਵੀ ਹੋ ਗਿਆ ਬਾਈ, ਹਨੇਰਾ ਜਿਹਾ ਹੋ ਗਿਆ ਇੱਧਰ ਦੇ ਤਾਂ ਪੂਰਾ, ਹੈ ਨਾ। ਦੇਖੋ, ਦਾਤਾ ਕੀ ਮਰਜ਼ੀ ਹੈ ਬਾਕੀ। ਫੋਰਮੈਨ ਵੀ ਆ ਗਿਆ ਆਪਣਾ ਵੇਲਾ ਵੀਰ, ਹਰਾਜਪੁਰੇ ਗਿਆ ਵਾ ਤਾ ਇਹ ਸਮਾਨ ਲੈਣ। ਇਹ ਮਸ਼ੀਨ ਬਿੱਟੂ ਚਲਾ ਰਿਹਾ, ਦੂਈ ਮਸ਼ੀਨ ਸੋਨੀ ਵੀਰ ਚਲਾਵਾ। ਹਾਂਜੀ ਬੇਟਾ ਜੀ, ਕਿਆ ਕਹਿ ਰਹੇ ਹਾਂ? ਗਾਣਾ ਲਾਣਾ? ਕੰਬਾਈਨ ਪਰ ਵੱਜੇਗਾ ਗਾਣਾ ਪੁੱਤ।
ਟਰੈਕਟਰ ਪਰ ਲਾਵਾਂ? ਚੱਲ ਲਾਵਾਂ ਫਿਰ, ਵੀਡੀਓ ਬੰਦ ਕਰਕੇ ਲਾਏਂਗੇ। ਹੋਰ ਵਧੀਆ? ਹਾਂਜੀ। ਚੱਲ ਸਤਿ ਸ਼੍ਰੀ ਅਕਾਲ ਕਰ ਫਿਰ ਸਾਰਿਆਂ ਨੂੰ। ਪਹਿਲਾਂ ਸਤਿ ਸ਼੍ਰੀ ਅਕਾਲ ਕਰ, ਹੱਥ ਜੋੜ ਕੇ ਕਰ, ਕਹਿ ਦੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਲੈ ਬਈ, ਹੋ ਗਈ ਫੁੱਲ, ਇੱਕ ਟੈਂਕ ਹੋਰ ਪਾ ਤਿਆ ਮਾ ਬੜੀ ਮਾ। ਵੱਢਿਆ ਗਿਆ ਇਹ ਪਲਾਟ ਆਪਣਾ। ਟਰਾਲੀ ਇਹ ਫੁੱਲ ਹੋ ਗਈ, ਬਾਕੀ ਅੱਗੇ ਲੱਗੇਗਾ। ਤਕਰੀਬਨ 8.5 ਕਿੱਲੇ ਜਗ੍ਹਾ ਇਹ ਜਿਹੜੀ ਵੱਢੀ ਆਪਾਂ ਨੇ। ਕੁਛ ਦਾਣੇ ਇਸ ਮਾ ਪੈ ਗਏ ਟਰਾਲੀ ਮਾ। ਲੈ ਵੀ ਕਰਤਾਰ ਵੀ ਆ ਗਈ ਵਿਹਲੀ ਹੋ ਕੇ। ਚਲੋ ਦੋਵਾਂ ਗੈਲ ਛੇਤੀ ਭਰ ਜੇਗੀ ਟਰਾਲੀ। ਬੱਦਲ ਜਿਹਾ ਵੀ ਹੋ ਰਿਹਾ। ਇਹ ਗਈ ਵੀ ਦੋ ਘਰਾਂ ਕੀ ਆਈ ਹੈ ਵੱਢ ਕੇ, ਇੱਕ ਰਾਣੇ ਲੰਬੜਦਾਰ ਕੀ, ਇੱਕ ਧਰਮਿੰਦਰ ਲੰਬੜਦਾਰ ਕੀ। ਦੋ ਲੰਬੜਦਾਰਾਂ ਕੀ ਜੀਰੀ ਵੱਢ ਕੇ ਆਈ ਹੈ ਇਹ। ਬਸ ਟਰਾਲੀ ਭਰਨੀ ਆਪਾਂ ਨੇ ਉਹੀ ਜਿਹੜੀ ਲਾਈ ਵੀ ਹੈ। ਦੋ ਮਸ਼ੀਨਾਂ ਦਾ ਨਜ਼ਾਰਾ ਵੀ ਉੱਧਰ ਦਾ, ਜਿਸ ਤਰ੍ਹਾਂ ਪਰਾਂ ਬੜਾ ਘੇਰਾ ਦਾ ਜਿਹੜਾ ਪਹਿਲਾਂ ਵੱਢਿਆ, ਉੱਧਰ ਦਾ ਘੇਰਾ ਛੋਟੇ ਆ ਇਹ। ਇਹ ਪਵੇਗਾ ਬਾਈ ਰੰਗਾ ਇਕੱਠਾ ਘੇਰਾ 2 ਕਿੱਲਿਆਂ ਦਾ, ਦੋ ਮਸ਼ੀਨਾਂ ਦਾ ਇੱਧਰ। ਦੋ ਮਸ਼ੀਨਾਂ ਕਹਿੰਦਾ ਦਮ ਦੇ ਰੌਣਕ ਲੱਗ ਜਾ ਟਰਾਲੀ ਨੂੰ। ਲੈ ਵੀ ਜਿਹੜਾ ਘੇਰਾ ਵੱਢ ਰਹੇ ਆ ਇਹ, ਇਹ ਘੇਰਾ ਵੱਢ ਕੇ 14 ਕਿੱਲੇ ਜਗ੍ਹਾ ਵੱਢੀ ਹੈ ਹੈਗੀ। ਦੋ ਟਰਾਲੀਆਂ ਹੋਈਆਂ ਲਾ ਲੈ 14 ਕਿੱਲਿਆਂ ਮਤੇ ਬਣੀਆਂ। ਇਹ ਲਗਭਗ ਨੇੜੇ ਲੱਗ ਗਈ, ਉਹ ਫੁੱਲ ਹੋ ਜਾਏਗੀ ਟਰਾਲੀ। ਲੈ ਵੀ ਇੱਕ ਟੈਂਕ ਭਰ ਕੇ ਉੱਧਰ ਪਾ ਦੇਂਗੇ, ਬਾਹਰ ਲੈ ਚਲਾਂ ਟਰਾਲੀ ਆਪਾਂ। ਲੈ ਬਈ ਭਰ ਤਾਂ ਗਈ ਤਕਰੀਬਨ, ਥੋੜੇ ਦਾਣੇ ਪਾ ਲਏ ਆ ਹੋਰ ਆਪਾਂ, ਬਾਹਰ ਕੱਢ ਲਏ ਆ, ਉੱਥੇ ਪਾ ਲਏਂਗੇ।
ਪਾਈਪਲਾਈਨ ਵਾਲੀ ਜਗ੍ਹਾ ਬੈਠ ਗਈ ਬਾਈ ਟਰਾਲੀ, ਬੈਠ ਵੀ ਖਾਸੀ ਗਈ। ਚਲੋ ਕੱਢਾਂਗੇ ਟੋਚਨ ਪਾ ਕੇ ਅੱਗੇ ਨੂੰ, ਮਸ਼ੀਨ ਪਾ ਲੈਂਗੇ। ਲੈ ਵੀ ਪੱਟ ਲਈ ਮੂਹਰੇ ਦੇ, ਮੂਹਰੇ ਪਾਇਆ ਟਰੈਕਟਰ 852, ਪਾਵੇਂਗੇ ਕੰਬਾਈਨ। ਨਿਕਲ ਗਈ ਬਾਈ ਟਰਾਲੀ। ਉਰੇ ਨਾ ਪਾਈਪਲਾਈਨ ਕੱਢੀ ਤੀ, ਪਾਈਪਲਾਈਨ ਵਾਲੀ ਜਗ੍ਹਾ ਮਾ ਦਬੀ ਤੀ। ਚਲੋ ਬਚਾ ਰਹਿ ਗਿਆ, ਨਿਕਲ ਗਈ। ਪਰਲੀ ਸਾਈਡ ਵੀ ਪਾ ਦੇ ਬੱਪੂ ਟੋਆ। ਬਸ ਠੀਕ ਹੈ ਉਰਾਂ ਦਾ, ਠੀਕ ਹੈ ਬੱਪੂ, ਬਸ ਗਾਰਾ ਜਿਹਾ ਕੱਢ ਦੇ ਮਾੜਾ ਜਿਹਾ ਲੋਟ। ਲੈ ਵੀ ਕੱਢ ਲਿਆ ਟਰਾਲੀ ਉਰੇ ਬਾਹਰ, ਉਰੇ ਪਾਵੇਂ ਦਾਣੇ। ਉਹ ਕਸੀ ਕੁਸੀ ਦਾ ਦਿਓ ਕਿੱਥਾ ਕਿਆ? ਲੈ ਵੀ ਬੜੀ ਟਰਾਲੀ ਵੀ ਲਿਆਏ ਆਪਾਂ ਪਰਾਂ ਦੇ ਕੱਢ ਉਰੇ, ਜਿਹੜੇ ਦਾਣੇ ਤੇ ਮੈਂ ਪਾ ਕੇ। ਚਲੋ ਉਰੇ ਨੇੜੇ ਆ ਗਈ ਰਸਤੇ ਕੇ, ਛੱਲ ਛੁੱਲ ਲੱਗਣੇ ਤੇ। ਦੋ ਟਰਾਲੀਆਂ ਫੁੱਲ ਹੋ ਜਾਣੀਆਂ ਬਾਈ। ਚਲੋ ਬਾਕੀ ਦੇਖਦੇ ਆਂ ਕੱਲ੍ਹ ਨੂੰ ਕਿਆ ਰਹਾ ਮੰਡੀ ਦਾ ਮਾਹੌਲ। ਗਾੜੀ ਮੋਚਰ ਆ ਰਿਹਾ ਆਪਣਾ 17.5, 18, 19, 17 ਦੇ ਉੱਪਰ ਹੀ ਆ ਰਿਹਾ। ਚੈੱਕ ਕਰਿਆ ਤਾ ਮੀਟਰ ਲਾ ਕੇ। ਹੋ ਗਈ ਖਾਲੀ? ਮੂਹਰੇ ਪਾ ਦੇ, ਪਿੱਛੇ ਪਾ ਦੇ, ਖੁੰਝਿਆਂ ਮਾ ਪਾ ਦੇਂਗੇ। ਕਸੀ ਲੈ ਕੇ ਆਓ, ਕਸੀ ਕੇ ਲਾ ਜਾਂਦੇ ਨਹੀਂ ਸੱਟ। ਲਿਓ ਜੀ, ਲੱਗ ਗਈਆਂ ਦੋ ਟਰਾਲੀਆਂ ਘਰੇ। ਪਰਮਾਤਮਾ ਸੁੱਖ ਸਾਂਦ ਕੀ ਗੈਲ ਬਾਈ ਲਵਾਵੇ, ਬਰਕਤਾਂ ਦਹੈ। ਸਾਰੇ ਮੇਰੇ ਵੀਰਾਂ ਕੇ ਕੰਮ ਵਧੀਆ ਚੱਲੇ। ਕੰਬਾਈਨਾਂ ਲੱਗ ਜੀਆਂ ਅੰਦਰ ਬਾਈ ਸ਼ੈੱਡ ਮਾ। ਥੋੜੀ ਹਜੇ ਉਰੇ ਜੀਰੀ ਨਹੀਂ ਵੱਢੀ ਹੈਗੀ ਹੈ, ਜੀਰੀ ਲੇਟ ਹੈ, ਨਹੀਂ ਤਾਂ ਉਰੇ ਐਨ ਸਾਰਾ ਤਾਮਾ ਜਾਮਾ ਵਧੀਆ ਲੋਟ ਆ ਜਾ। ਕਰਾਂਗੇ ਬਾਈ ਥੋੜੀ ਜਗ੍ਹਾ ਹੋਰ ਸੈਟਿੰਗ ਜੀ ਕਰਕੇ। ਕੁਛ ਪੁਰਾਣੇ ਪੁਰਾਣੇ ਮਕਾਨ ਜੇ ਚੱਕਣੇ ਕੇ ਚੱਕਰ ਮਾ ਰਹਿ ਗਿਆ। ਮਸ਼ੀਨਾਂ ਉਰੇ ਲੱਗ ਜਾਣੀਆਂ ਅੰਦਰ। ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਆ ਗਈ ਕੰਬਾਈਨਾਂ ਵੀ। ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ। ਮਿਲਦੇ ਆਂ ਕੱਲ੍ਹ ਨੂੰ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਧੰਨਵਾਦ ਵੀਡੀਓ ਦੇਖਣੇ ਵਾਸਤੇ। ਰਹਿਮਤ, ਸਤਿ ਸ੍ਰੀ ਅਕਾਲ ਕਰ ਦੇ ਸਾਰਿਆਂ ਨੂੰ। ਓਏ ਓਏ ਓਏ, ਕਿਆ ਆ ਗਿਆ? ਵੈਨ ਆ ਗਈ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।